ਹੈਂ?
ਖੰਘ ਆ, ਖੰਘ।
ਖੰਘ ਆ ਰਹੀ ਹੈ?
ਹੂੰ।
ਮੁਲੱਠੀ ਨਹੀਂ ਹੈਗੀ ਪਈ? ਲੈਣ ਦੇ। ਸ਼ਹਿਦ ਚੱਟ ਲਓ। ਹੈਂ? ਸ਼ਹਿਦ ਚੱਟ ਲੈਣਾ ਸੀ।
ਸੁਹਾਗਾ ਜਿਹਾ ਨਹੀਂ ਹੈਗਾ।
ਸੁਹਾਗਾ ਪਿਆ।
ਉਹ ਸਿਰ ਚ ਪਾ ਕੇ ਗਰਮ ਕਰ।
ਸੁਹਾਗਾ ਕਦੋਂ ਦਾ ਪਿਆ ਜਪਨੂਰ ਦੇ ਦਾ, ਉਹ ਤੇ ਨਹੀਂ ਖਰਾਬ ਹੋ ਜਾਏਗਾ?
ਖਰਾਬ ਤਾਂ ਸੁਹਾਗਾ ਤਾਂ ਨਹੀਂ ਖਰਾਬ ਹੁੰਦਾ ਹੁੰਦਾ।
ਹੈਂ?
ਮੇਰਾ ਢਿੱਡ ਦੁਖੀ ਜਾਂਦਾ ਖੰਘ ਖੰਘ ਕੇ।
ਆਹੋ, ਖਿੱਚ ਪੈਂਦੀ ਆ ਉਹਦੇ ਨਾਲ। ਤੇ ਤੇ ਜਪਨੂਰ ਲੱਗੀ ਹੋਈ ਹੈ ਨਾ ਸਾਰੇ ਕਲਚਰ ਖਿਲਾਰਨ। ਮੈਂ ਕੱਲ ਕਲਚਰ ਲਿਆਂਦੇ ਸੀ ਨਾ ਮਾਰਕੀਟ ਜਾ ਕੇ, ਕਲਰਫੁੱਲ ਲਿਆਂਦੇ ਸੀ, ਕਲਰ ਵਾਲੇ। ਜਿਹੜੇ ਪਹਿਲੇ ਉਹ ਤੇ ਪਹਿਲੇ ਵਾਲੇ ਪਏ ਨੇ। ਜੱਪੂ, ਕਿਹੜੇ ਕਿਹੜੇ ਲਿਆਂਦੇ ਸੀ ਕਲਚਰ, ਦਿਖਾਇਓ ਜਰਾ ਸਾਰਿਆਂ ਨੂੰ। ਜਪਨੂਰ ਵਾਸਤੇ ਤੇ ਆ ਛੋਟੇ ਛੋਟੇ ਲਿਆਂਦੇ ਸੀ, ਆ ਛੋਟੇ ਛੋਟੇ ਜੱਪੂ ਦੇ ਵਾਸਤੇ। ਹਾਂ ਜੀ, ਆ ਕਲਰਫੁੱਲ ਜਿਹੜੇ ਮੈਂ ਲਿਆਂਦੇ ਆ ਨਾ, ਆ ਨਾ ਸੂਟਾਂ ਨਾਲ ਦੇ ਨੇ, ਮਿਲ ਗਏ।
ਹੂੰ।
ਜੱਪੂ, ਕਿੱਥੇ ਲਗਾਈ ਦੇ ਆ? ਮੰਮਾ ਕਿੱਥੇ ਲਗਾਉਂਦੇ ਨੇ? ਅਜੇ ਨਾ ਬੋਲੋ। ਓ ਸ਼ਿਟ ਜੱਪੂ। ਚਲ ਵਨ ਬਾਏ ਵਨ ਨਾ ਇਹਦੇ ਵਿੱਚ ਲਗਾਉਂਦੇ ਆ ਸੈੱਟ ਕਰਕੇ, ਠੀਕ ਹੈ ਜੱਪੂ? ਠੀਕ ਹੈ, ਹਨਾ? ਚਲੋ ਸੈੱਟ ਕਰਕੇ ਲਗਾਓ, ਇੱਥੇ ਰੱਖੋ। ਆਹ ਕੀ ਹੈਗਾ? ਐ ਸੰਭਾਲ ਕੇ ਰੱਖਿਆ ਹੋਇਆ।
ਪਾਪੇ ਦਾ ਇਹ।
ਪਾਪਾ, ਪਾਪੇ ਦਾ,
ਹੂੰ।
ਦਾਦੂ ਦਾ ਪੁੱਤ, ਦਾਦੂ ਦਾ। ਹਾਂ, ਸਕੇਲ।
ਇਹ ਇੰਜਣਾਂ ਦਾ ਉਹ ਮਿਲਦਾ ਮੁਲਦਾ ਜਿਹਾ ਹੁੰਦਾ ਸੀਗਾ।
ਹੂੰ।
ਤੇ ਆ ਇੱਧਰ ਕੈਲੰਡਰ ਜਿਹਾ ਦਿੱਤਾ ਵਾ।
ਕੈਲੰਡਰ, ਕੈਲੰਡਰ ਨਹੀਂ, ਨਾਪੇ ਆ ਹਨਾ। ਹੂੰ, ਹਿਸਾਬ ਹੋਏਗਾ ਕੋਈ।
ਤੁਸੀਂ ਕੀ ਦੁਕਾਨ ਲਾਈ ਬੈਠੀਆਂ ਕਲਿੱਪਾਂ ਦੀ? ਹੂੰ।
ਆਏ ਮੈਨੂੰ ਕਹਿੰਦੇ ਕੱਢੋ, ਮੈਂ ਹੁਣ ਇਹਦਾ ਸਿਰ ਤੋਂ ਕਲਚਰ ਉਤਾਰੇ। ਸਾਰਾ ਦਿਨ ਲਗਾ ਲਗਾ ਕੇ ਪੀੜ ਹੋਣ ਸਿਰ ਪੀੜ ਹੋਣ ਲੱਗ ਜਾਂਦਾ।
ਨੂਰ ਆ ਕਿੱਥੇ ਲਾਈਦਾ?
ਤੇ ਐ
ਇੱਕ ਸੱਚ ਉਹ ਪਤਾ ਨਹੀਂ ਕੌਣ ਆ।
ਅੱਜ ਬੱਸ ਕਰੋ, ਇਹਦੇ ਵਿੱਚ ਪਾ ਦਿਓ ਹੁਣ। ਸਾਰਿਆਂ ਨੂੰ ਦਿਖਾਓ ਕਲਚਰ ਕਿ ਸੋਹਣੇ ਸੋਹਣੇ ਕਲਚਰ ਦਿਖਾਓ ਸਾਰੇ। ਇੱਕ ਅੱਧਾ ਤੇ ਸ਼ਾਇਦ ਟੁੱਟਿਆ ਪਿਆ ਹੀ ਵਿੱਚ ਪਿਆ। ਆ ਨਵੇਂ ਦਿਖਾਓ ਕਿ ਇਹ ਵਾਲਾ ਲਿਆਂਦਾ ਸੀ ਇੱਕ, ਆ ਪਰਪਲ ਕਲਰ, ਔਰੇਂਜ ਹਨਾ, ਆ ਲੈਮਨ ਲਾਈਟ ਲਾਈਟ, ਆ ਗ੍ਰੀਨ। ਆਹ ਕਲਰ ਮੈਨੂੰ ਬਹੁਤ ਸੋਹਣਾ ਲੱਗਾ। ਆ ਨਾ ਗੋਲਡਨ ਵੀ, ਅਗਰ ਜੇ ਇਹਦਾ ਨੇਲ ਪੇਂਟ ਹੁੰਦਾ ਨਾ ਮੋਟੇ ਕਲਰ ਹਨਾ, ਕਲ ਨੇਲ ਪੇਂਟ ਕਲਰ ਬੜਾ ਸੋਹਣਾ ਲੱਗਣਾ। ਜਿਵੇਂ ਤੁਹਾਡੀ ਇਹ ਸ਼ਰਟ ਬਨੈਣ ਜੀ ਨਹੀਂ ਪਾਈ ਜਿਹੜੀ ਤੁਸੀਂ, ਆ ਨੇਲ ਪੇਂਟ ਕਲਰ, ਇਸ ਰੰਗ ਦਾ ਸੂਟ ਹਨਾ, ਬਹੁਤ ਸੋਹਣਾ ਲੱਗਣਾ ਸੀ। ਸਿਰਫ ਇਹੀ ਖਰੀ ਇਹੀ ਸ਼ੋਪਿੰਗ ਹੋਈ ਹੈ ਨਿੱਕੀ ਜਿਹੀ ਬਸ ਕਲਚਰ ਦੀ। ਚਲੋ ਸਾਰੇ ਪਾ ਦਿਓ, ਸਾਰਿਆਂ ਨੂੰ ਦਿਖਾਓ ਕਿ ਕਿਹੜੇ ਕਿਹੜੇ ਕਲਚਰ ਹੈ। ਰੱਖ ਦਿਓ ਵਿੱਚ ਸਾਰੇ, ਸਾਰੇ ਇੱਕ ਵਾਰੀ ਰੱਖ ਦਿਓ। ਜੱਪੂ, ਸਾਰੇ ਇੱਕ ਵਾਰੀ ਰੱਖ ਦਿਓ, ਸਾਰੇ ਰੱਖ ਦਿਓ, ਸਾਰੇ। ਉਹ ਪਏ ਪਿੱਛੇ ਵੀ। ਬੰਦ ਨਹੀਂ ਹੋਇਆ ਜੇ। ਆਹ ਪਏ ਕਲਚਰ, ਆਹ ਵੇਖੋ ਪਿੰਕ ਕਲਰ ਦਾ। ਆ ਜੱਪੂ ਦੀ ਸੂਈ ਹੈ, ਆ ਜੱਪੂ ਦੀ ਸੂਈ ਹੈ। ਆਹ ਦੇਖੋ ਔਰੇਂਜ, ਆਹ ਦੇਖੋ ਉਹ ਵੀ ਰੱਖ ਦੋ ਕਲੱਚਰ। ਜੱਪੂ, ਕਿੱਥੇ ਲਾਉਂਦੇ ਨੇ ਕਲੱਚਰ? ਚਲੋ ਰੱਖ ਦੋ ਬਸ। ਮੰਮਾ ਐ ਨਾ ਕਲੱਚਰ ਦੀ ਗੱਲ ਪਤਾ ਕੀ ਹੈਗੀ ਹੈ, ਐਨੇ ਸਾਰੇ ਕਿਉਂ ਇਕੱਠੇ ਕਰਦੀ ਆ?
ਹਾਂ।
ਕਿਉਂਕਿ ਮੈਨੂੰ ਇੱਕ ਆਦਤ ਹੈਗੀ ਹੈ, ਕਲੱਚਰ ਜਿੱਥੇ ਵੀ ਵਧੀਆ ਮਿਲੇ ਨਾ, ਉਹਦੀ ਗ੍ਰਿਪ ਵਧੀਆ ਹੋਣੀ ਚਾਹੀਦੀ ਹੈ, ਮਤਲਬ ਟਾਈਟਪਨ ਹੋਣਾ ਚਾਹੀਦਾ, ਤਾਂ ਕਰਕੇ ਮੈਂ ਉਹ ਲੈ ਲੈਂਦੀ ਹਾਂ।
ਪਕੜ ਪਕੜ।
ਹਾਂ, ਪਕੜ ਉਹਦੀ ਵਧੀਆ ਹੋਣੀ ਚਾਹੀਦੀ ਹੈ ਅਤੇ ਮੈਂ ਉਹ ਲੈ ਲੈਂਦੀ ਹਾਂ ਕਲੱਚਰ ਤਾਂ ਕਰਕੇ। ਆਦਤ ਨਾ ਪਹਿਲੇ ਨਹੀਂ ਸੀ ਕਦੀ ਵੀ, ਦੋ ਹਜ਼ਾਰ ਸਤਾਰਾਂ ਦੀ ਗੱਲ ਹੈ, ਉਦੋਂ ਨਾ ਜਿਵੇਂ ਘਰ ਦੀ ਸਫਾਈ ਕਰਦੀ ਸੀ, ਉਦੋਂ ਮੇਰੇ ਵਾਲ ਬੜੇ ਭਾਰੀ ਸੀ। ਹੁਣ ਤਾਂ ਬਹੁਤ ਹਲਕੇ ਹੋ ਗਏ। ਮੇਰੇ ਵਾਲ ਭਾਰੀ ਸੀ, ਭਾਰੇ ਕਰਕੇ ਨਾ ਮੈਨੂੰ ਗੁੱਤ, ਜਦੋਂ ਮੈਂ ਪੋਚੇ ਲਾਉਂਦੀ ਸੀ, ਸਫਾਈ ਕਰਦੀ ਸੀ, ਤਾਂ ਗੁੱਤ ਅੱਗੇ ਆਉਂਦੀ ਸੀ। ਤਾਂ ਕਰਕੇ ਮੈਂ ਨਾ ਕਲੱਚਰਾਂ ਨੂੰ ਕਲੱਚਰ ਲਾਉਣੇ ਉਦੋਂ ਸ਼ੁਰੂ ਕੀਤੇ ਸੀ। ਪਹਿਲੇ ਮੈਂ ਇੱਕ ਹੀ ਕਲੱਚਰ ਲਾਉਂਦੀ ਸੀ, ਗੁੱਤ ਹੀ ਰੱਖਦੀ ਸੀ। ਅਤੇ ਜੋ ਮੈਨੂੰ ਆਦਤ ਪਈ ਹੈ ਕਲੱਚਰ ਲਾਉਣ ਦੀ, ਮੈਨੂੰ ਇਹ ਹੁੰਦਾ ਜੂੜਾ ਵੀ ਟਾਈਟ ਹੋਵੇ ਅਤੇ ਵਾਲ ਕਿਤੇ ਅੱਗੇ ਨਾ ਆਵੇ, ਗਰਮੀ ਦੇ ਵਿੱਚ ਕਾਹਲੀ ਜਿਹੀ ਪੈਂਦੀ ਹੈ। ਅਤੇ ਉਹ ਐਸੀ ਆਦਤ ਪਈ ਹੈ, ਸਰਦੀਆਂ 'ਚ ਵੀ ਮੇਰਾ ਐਵੇਂ ਹੀ ਰਹਿੰਦਾ ਅਤੇ ਗਰਮੀਆਂ ਦੇ ਵਿੱਚ ਵੀ ਮੇਰਾ ਇਹੀ ਹਾਲ ਹੈ। ਤਾਂ ਕਰਕੇ ਮੈਂ ਨਾ ਕਲੱਚਰ ਦੀ ਇੱਕ ਦੁਕਾਨ ਇਕੱਠੀ ਕੀਤੀ ਹੋਈ ਹੈ, ਤਾਂ ਕਰਕੇ। ਆਹ ਦੇਖੋ,
ਦੁਕਾਨਦਾਰ ਨਿਕਲਿਆ ਜਿਹਾ ਜਵਾਕ ਪਹਿਲਾਂ ਇੱਕ ਪੈਸੇ ਦਾ ਹੀ ਕਹਿੰਦਾ ਹੁੰਦਾ।
ਤੁਸੀਂ ਕਲੱਚਰਾਂ ਦੀ ਦੁਕਾਨ ਲਾਈ ਹੈ?
ਕਹ ਹਾਂਜੀ।
ਹਾਂਜੀ ਜੱਪੂ, ਸਾਡਾ ਕ ਦੁਕਾਨਦਾਰ ਬੜਾ ਵਧੀਆ ਹੈਗਾ, ਫਰੀ ਦੇ ਹੀ ਦੇ ਦਿੰਦਾ ਐਵੇਂ ਕਲੱਚਰ।
ਹੂੰ।
ਹੈਂ ਜੱਪੂ, ਦੇ ਦਿਓ ਫਿਰ।
ਮੂੰਹ ਵੇਖੀ, ਮੂੰਹ ਵੇਖੀ।
ਆਏ ਹਾਏ, ਮੂੰਹ ਤੇ ਵੇਖੋ ਦੁਕਾਨਦਾਰ ਦਾ। ਓਏ ਹੋਏ, ਸਾਰੇ ਗਵਾ ਦੇ। ਚਲੋ ਗੁੱਡ ਨਾਈਟ ਕਰ ਦੋ ਕਿ ਸਵੇਰੇ ਮਿਲਾਂਗੇ ਅਸੀਂ ਤੇ ਤੁਹਾਨੂੰ ਸਾਰਿਆਂ ਨੂੰ। ਗੁੱਡ ਨਾਈਟ ਕਰ ਦੋ ਜੱਪੂ, ਗੁੱਡ ਨਾਈਟ ਕਰ ਦੋ। ਚਲੋ ਦੁਕਾਨ ਬੰਦ ਹੋ ਗਈ ਬਈ ਹੁਣ। ਓਏ ਮੇਰਾ ਪੁੱਤ ਉੱਤਰਨ ਵਾਲਾ ਜੀ, ਪਾਪਾ ਵੀ ਆ ਗਏ ਜੀ। ਇਹ ਮੇਰੀ ਬੋਬੂ ਉੱਤੀ ਨਹੀਂ, ਲਾਈਟ ਜਗਾ ਦੋ, ਗੁੱਡ ਮਾਰਨਿੰਗ ਹੋ ਗਈ ਹੈ ਜੱਪੂ, ਗੁੱਡ ਮਾਰਨਿੰਗ ਹੋ ਗਈ ਹੈ, ਉੱਠ ਜਾਓ। ਆਏ ਨਹੀਂ, ਅੱਛੀਆਂ ਅੱਛੀਆਂ ਆ ਗਈਆਂ ਨਹੀਂ, ਅੱਛੀਆਂ ਪੁੱਤ ਦੀਆਂ ਛੇਲੇ ਛੇਲੇ ਉੱਠ ਗਏ। ਦੇਖੋ ਕੀ ਕਰਦੀ ਜੇ ਸਾਰੀ ਵਾਰੀ। ਅਸੀਂ ਨਾ ਕਿਵੇਂ ਆ ਦੁਪਹਿਰ ਦਾ ਟਾਈਮ ਬੰਦਾ ਕੀ ਕਰੇ ਹਨਾ, ਵਿਹਲੇ ਹੋ ਕੇ ਤੇ ਪੰਜਾਬੀ ਫਿਲਮ ਲਾਈ ਹੈ। ਤੇ ਅੱਜ ਤੁਹਾਡੇ ਭਾਜੀ ਨੇ ਨਾ ਫਿਲਮ ਪਤਾ ਕਿਹੜੀ ਲਾਈ ਹੈ? ਜੱਟ ਨੂੰ ਚੁੜੇਲ ਟੱਕਰੀ ਆਈ ਹੈ ਨਾ, ਹੈਂ।
ਹੂੰ।
ਤੇ ਉਹਦੇ ਵਿੱਚ ਇੱਕ ਸੀਨ ਆ ਗਿਆ ਕਿ ਸਾਰੀਆਂ ਵਹੁਟੀਆਂ ਨਾ ਹੁੰਦੀਆਂ ਹੀ ਚੁੜੇਲ ਹੈ ਤੇ ਜਿਹੜਾ ਲੜਦੀਆਂ ਰਹਿੰਦੀਆਂ। ਦੇਖ ਲਓ, ਸਾਨੂੰ ਸਾਰਿਆਂ ਨੂੰ ਵੇਖ ਲਓ ਚੁੜੇਲ ਦਾ ਨਾਮ ਦਿੱਤਾ ਗਿਆ। ਇੱਕ ਤਾਂ ਘਰ ਸਾਂਭੋ, ਜਿਉਂਦੀਆਂ ਵੀ ਚੁੜੇਲ ਤੇ ਮਰਦਿਆਂ ਵੀ ਚੁੜੇਲ, ਮਰ ਕੇ ਵੀ ਚੁੜੇਲ ਬਣਦੀਆਂ।
ਹੋਰ ਜਿਉਂਦੀਆਂ ਵੀ ਚੜੇਲ ਹੁੰਦੀਆਂ ਤੇ ਮਰ ਕੇ ਵੀ ਚੜੇਲ ਬਣਦੀਆਂ।
ਤੇ ਫਿਰ ਇਹ ਆਪਣੇ ਗਲੇ ਕਿਉਂ ਨਾ ਪਾਣ ਜੇ ਜਿੰਦੇ ਜੀ ਜੇ ਐਵੇਂ ਬੋਲਣ ਤੇ ਆਪਣਾ ਹੁਣ ਫਿਰ ਜੇ ਪੰਗੇ ਲੈਣਗੇ ਤੇ ਫਿਰ ਕੀ ਹੋਏਗਾ?
ਹੂੰ।
ਫਿਰ ਇਹ ਮ- ਕੁਝ ਕਾਲੀ ਮਾਤਾ ਜਾਂ ਕੁਛ ਤਾਂ ਬਣਨਾ ਹੀ ਪੈਂਦਾ ਹੈ ਨਾ ਬੋਲਣ ਵਾਸਤੇ ਹੱਕ
ਚੰਡੀ ਦਾ ਰੂਪ ਧਾਰਨ ਕਰਨਾ ਪੈਂਦਾ।
ਹਾਂ, ਜਿਹੜਾ ਮਰਜ਼ੀ ਲਾ ਲਓ ਚਾਹੇ। ਹੁਣ ਨਾਮ ਤਾਂ ਤੁਸੀਂ ਇੱਥੇ ਇੱਕ ਜੋ ਔਰਤਾਂ ਨੂੰ ਲਈ ਚੁੜੇਲ ਦਾ ਨਾਮ ਦਿੱਤਾ ਗਿਆ ਹੋਇਆ, ਜੋ ਕਿ ਗਲਤ ਗੱਲ ਹੈਗੀ ਹੈ, ਹਨਾ। ਤੇ ਹਾਸੇ ਵਾਲੀ ਗੱਲ ਪਤਾ ਕੀ ਹੈ, ਸਾਨੂੰ ਨਾ ਦੋ ਦਿਨ ਤੋਂ ਇਸ ਇੱਕ ਗੱਲ ਸੋਚ ਕੇ ਹਾਸਾ ਆਈ ਜਾਂਦਾ ਪਿਆ। ਕਿਸੇ ਨੇ ਨਾ ਕਮੈਂਟ ਕੀਤਾ ਕਿ ਕੀਤਾ ਪਿੰਡ ਪਿੰਡ ਚੋਂ ਹੀ ਹੈ, ਦੇਖ ਲਓ ਲੋਕੀ ਵੀ ਕਿਵੇਂ ਦੀਆਂ ਗੱਲਾਂ ਕਰਦੇ ਨੇ ਨਾ। ਤੇ ਕਹਿੰਦੇ ਉਹ ਦੱਸਦਾ ਸੀ ਤੁਸੀਂ ਦੋਨੋਂ ਬੜੇ ਲੜਦੇ ਹੋ। ਇਹ ਗੱਲ ਸੱਚ ਆ, ਅਸੀਂ ਲੜਦੇ ਬਹੁਤ ਆ, ਅਸੀਂ ਠੰਡੇ ਵੀ ਬੜੀ ਛੇਤੀ ਹੋ ਜਾਂਦੇ ਆ, ਤੇ ਹਨਾ।
ਉਹ ਤਾਂ ਤੁਸੀਂ ਇੰਟਰਵਿਊ 'ਚ ਵੀ ਕਿਹਾ,
ਉਹ ਤਾਂ ਇੰਟਰਵਿਊ 'ਚ ਵੀ ਅਸੀਂ ਕਿਹਾ ਅਸੀਂ ਬਹੁਤ ਲੜਦੇ ਹਾਂ, ਸਾਰੇ ਘਰਾਂ 'ਚ ਹੁੰਦੀ ਆ ਨਾ। ਮਤਲਬ ਉਸੀ ਟਾਈਮ ਆਪਾਂ ਵਧੀਆ ਵੀ, ਜੇ ਭਾਜੀ ਤੁਹਾਡੇ ਗਰਮ ਹੋ ਜਾਣਗੇ ਤਾਂ ਮੈਂ ਵੀ ਉਸ ਤੋਂ ਵੱਧ ਗਰਮ ਹੋ ਜਾਵਾਂਗੀ, ਕਿਉਂਕਿ ਮੈਨੂੰ ਪਤਾ ਜਿਹੜੀ ਗੱਲ ਨਹੀਂ ਗ- ਸਹੀ ਹੈਗੀ ਤੇ ਉਹ ਕਿਉਂ ਕਰੀ ਜਾਣਾ, ਕਿਉਂ ਕਰੀ ਜਾਣੀ ਹੈ ਨਾ ਆਪਣੇ ਸਿਰ ਵਾਇਆ।
ਜਿੱਥੇ ਦੋ ਭਾਂਡੇ ਹੋਣਗੇ ਖੜਕਣਗੇ ਖੜਕਣਗੇ।
ਮੈਂ ਗੱਲ ਪਹਿਲੇ ਵੀ ਕਹੀ ਹੋਈ ਹੈ। ਤੇ ਉਹ ਇੱਕ ਹੋਰ ਕਮੈਂਟ ਆਇਆ ਕਿ ਦੀਦੀ ਕਿਸੇ ਨੇ ਤੁਹਾਡੇ ਪਿੰਡੋਂ ਇਹ ਦੱਸਿਆ ਹੈ ਕਿ ਜੀਤਾ ਜੀਤਾ ਤੁਹਾਨੂੰ ਬੜਾ ਕੁੱਟਦਾ।
ਉਸੇ ਨੇ ਕੀਤਾ।
ਲੈ ਆਹ ਗੱਲ ਦੱਸੀ ਹੈ, ਹਨਾ। ਆਹ ਵੇਖ ਲਓ ਕਿ ਨਵੀਂ ਗੱਲ ਕਿੱਥੋਂ ਪੈਦਾ ਕਰਤੀ ਹੈ ਨਾ। ਪਹਿਲੇ ਉਹੀ ਭੈਣ ਜਿਹੜੇ ਸਨ ਉਹ ਪਹਿਲੇ ਵੀਡੀਓ ਨੂੰ ਕਹੀ ਜਾਂਦੇ ਸੀ ਕਿ ਬੋਰ ਹੁੰਦੇ ਜਾ ਰਹੇ ਨੇ, ਬੋਰ ਕਰਦੇ। ਜਦੋਂ ਫਿਰ ਉਹਨਾਂ ਬਾਰੇ ਦੱਸਿਆ ਗਿਆ ਕਿ ਤੁਸੀਂ ਐਵੇਂ ਕਰ ਲਓ ਜਾਂ ਉਵੇਂ, ਜੋ ਵੀ ਅਸੀਂ ਬੋਲਿਆ ਸੀ, ਹਨਾ, ਤੇ ਉਹ ਹੁਣ ਕਮੈਂਟ ਹੁਣ ਕਮੈਂਟ ਕਰ ਰਹੇ ਨੇ, ਉਹ ਲੜਾਈ ਤੇ ਆ ਗਈ ਕਿ ਸਾਡੇ ਘਰ ਉਹ ਕਿਸੇ ਨੇ ਦੱਸਿਆ।
ਬੋਰ ਤੋਂ ਹੁਣ ਲੜਾਈ ਤੇ ਆ ਗਈ। ਉਹਦੇ ਆਪਦੇ ਪੈਂਦੀਆਂ ਹੋਣਗੀਆਂ ਘਰ ਵਾਲੇ ਤੋਂ।
ਹਾਂ, ਕੀ ਪਤਾ, ਆਪਾਂ ਕਹਿ ਨਹੀਂ ਸਕਦੇ, ਹਨਾ।
ਅੱਕੀ ਵੀ ਅੱਕੀ ਵੀ ਅੱਕੀ ਵੀ ਕਿਸੇ ਨੂੰ ਕਹੀ ਜਾਂਦੀ ਰਹਿੰਦੀ ਹੈ।
ਮੈਂ ਨਹੀਂ ਕਹਿੰਦੀ ਅੱਜ ਕੱਲ੍ਹ ਦਾ ਟਾਈਮ ਬੋਲਣ ਵਾਲਾ ਨਹੀਂ ਹੈ, ਅੱਜ ਕੱਲ੍ਹ ਕੁੜੀਆਂ ਵੀ ਬੋਲਦੀਆਂ, ਬਰਾਬਰ ਬੋਲਦੀਆਂ, ਆਪਾਂ ਵੀ ਬੋਲਦੇ ਹਾਂ, ਹਨਾ। ਪਰ ਇੰਨਾ ਤਾਂ ਕਿਸੇ ਦਾ ਰਿਸ਼ਤਾ ਨਾ ਖਰਾਬ ਕਰੋ ਨਾ ਕਿ ਹਨਾ ਅਸੀਂ ਕਿੱਥੇ।
ਰਜਾਪਾ ਮਾਰੀ ਦਾ ਨਹੀਂ ਹੁੰਦਾ ਪਾਪਾ ਦੇ।
ਅਗਰ ਮੈਂ ਨਹੀਂ ਕਹਿੰਦੀ ਕਿ ਸਾਡਾ ਨਾਮ ਬਣਿਆ ਤੇ ਅੱਜ ਨਾਮ ਬਦਨਾਮ ਹੋ ਰਿਹਾ। ਬਾਕੀ ਅਗਰ ਕੋਈ ਸਮਝਦਾਰ ਇਨਸਾਨ ਹੋਏਗਾ ਨਾ ਤੇ ਇਹ ਸਾਰੇ ਘਰ, ਵੱਡੇ ਤੋਂ ਵੱਡਾ ਸਿੰਗਰ ਵੀ, ਵੱਡੇ ਤੋਂ ਵੱਡਾ ਇਹ ਹੀਰੋ ਐਕਟਰ ਵੀ, ਉਹਨਾਂ ਦੇ ਘਰ ਵੀ ਖੜਕਦੇ ਹੋਣੇ ਆ ਭਾਂਡੇ।
ਬਾਕੀ ਸਾਨੂੰ ਟੈਨਸ਼ਨ ਕੋਈ ਨਹੀਂ, ਬੇਵਕੂਫ ਦੀ ਅਸੀਂ ਟੈਨਸ਼ਨ ਨਹੀਂ ਲੈਂਦੇ ਹੁੰਦੇ।
ਸਾਨੂੰ ਇਸ ਗੱਲ ਦੀ ਟੈਨਸ਼ਨ ਨਹੀਂ ਹੁੰਦੀ, ਠੀਕ ਹੈ।
ਜਿਹੜੀਆਂ ਹੁਣ ਪੈਂਤੀ ਪੈਂਤੀ ਸਾਲ ਦੀਆਂ ਘਰੇ ਬੈਠੀਆਂ ਵਿਆਹੀਆਂ ਹੀ ਨਹੀਂ, ਤੇ ਉਹਨਾਂ ਨਾਲ ਕੌਣ ਲੜੂਗਾ?
ਹਾਂ, ਜਿਹੜਾ ਸੋਚਦੀਆਂ ਹੀ ਨਹੀਂ ਵਿਆਹ ਬਾਰੇ, ਸੋਚਦੀਆਂ ਨਹੀਂ।
ਠੀਕ ਹੈ ਨਾ? ਵਿਆਹ ਦਾ ਸੋਚ ਹੀ ਨਹੀਂ ਜਿਨ੍ਹਾਂ ਦੀ ਦਿਮਾਗ ਤੇ ਰੱਖੀ ਗਈ ਤੇ ਵਿਆਹ ਕਰਾਉਣਾ ਨਹੀਂ, ਹਨਾ?
ਉੱਤੋਂ ਦੀ ਵਿਆਹਾਂ ਸ਼ਾਦੀਆਂ ਤੇ ਅਗਰ ਆਪਸ 'ਚ ਟੱਕਰ ਜਾਣ ਨਾ, ਤੇ ਇੱਕ ਦੂਜੇ ਨੂੰ ਪਹਿਲੇ ਤੇ ਕਹਿਣਗੀਆਂ ਤੂੰ ਨਹੀਂ ਵਿਆਹ ਕਰਾਇਆ, ਤੇ ਬਾਅਦ 'ਚੋਂ ਫਿਰ ਉਹੀ ਉਹੀ ਉਹਦੇ ਮੂੰਹ 'ਚੋਂ ਹੀ ਦੋ ਮਿੰਟ ਬਾਅਦ ਇਹ ਨਿਕਲਦਾ ਕੀ ਕਰਨਾ ਈ। ਮਤਲਬ ਕਿ ਇੱਕ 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 ਤਰਫ ਆਪਣਾ ਕਹਿਣਾ ਕਿ ਤੂੰ ਵਿਆਹ ਨਹੀਂ ਕਰਾਇਆ, ਇੱਕ ਤਰਫ ਉਹਦੀ ਬੇਇੱਜ਼ਤੀ ਵੀ ਕਰਨੀ, ਤੇ ਇੱਕ ਤਰਫ
ਧੌਲੇ ਝਾਟੇ ਵਾਲੀਆਂ ਮੈਂ ਵੇਖੀਆਂ ਇਹ ਉਂਗਲਾਂ ਲਾਉਂਦੀਆਂ ਕੁੜੀਆਂ ਨੂੰ, ਤੇ ਆਪ ਆਪ ਉਹ ਜਨਾਨੀ ਦੇ ਚਾਰ ਬੱਚੇ ਆ ਤੇ ਕਿਸੇ ਨੂੰ ਕਹਿ ਰਹੀ ਆ ਵੀ ਵਿਆਹ ਨਾ ਕਰਾਈ, ਕੋਈ ਫਾਇਦਾ ਨਹੀਂ ਵਿਆਹ ਕਰਾਉਣ 'ਚ।
ਆਪ ਉਹਦੇ ਲੇਡੀਜ਼ ਦੇ ਚਾਰ ਵਜੇ। ਹਾਂ, ਤੇ ਮਤਲਬ ਕਿ ਅੱਗ ਲਾਉਣ ਨੂੰ ਹੁਣ ਇਨਸਾਨ ਕਿਵੇਂ ਘਰਾਂ ਘਰਾਂ 'ਚ ਅੱਗ ਕਿਵੇਂ ਲਾਈ ਜਾਂਦੀ ਹੈ, ਦੇਖ ਲਓ ਕਿ ਨੇੜੇ ਦੇ ਹੀ ਹੁੰਦੇ ਨੇ, ਕੋਈ ਦੂਰ ਦੇ ਨਹੀਂ ਹੁੰਦੇ ਆ।
ਇਹ ਜਿਹੜਾ ਤੁਸੀਂ ਮੈਨੂੰ
ਇਹ ਚੀਜ਼ ਕਰਕੇ ਮੈਂ ਅਸੀਂ ਮੋਟੇ ਤੁਹਾਨੂੰ ਉਹ ਚੀਜ਼ ਆਉਂਦੀ ਕਰਨੀ, ਉਹ ਉਹ ਕਮੈਂਟ ਨੂੰ ਤੇ ਸਕਰੀਨ ਉੱਤੇ ਦਿਖਾਣਾ ਨਾਲ।
ਕੀ ਨਹੀਂ, ਮੈਨੂੰ ਨਹੀਂ ਆਉਂਦਾ, ਮੈਂ ਤਾਂ
ਉਹ ਸੀ ਨਹੀਂ, ਫੋਟੋ ਖਿੱਚ ਕੇ ਉਹਨਾਂ ਕੁ ਆਂਦਾ ਨਾ, ਉਹ ਚੀਜ਼ ਤੁਸੀਂ ਕਰ ਤੇ ਲੈਂਦੇ ਹੋ, ਉਹ ਤੁਹਾਨੂੰ ਦਿਖਾਵਾਂਗੇ ਵੀ।
ਹਾਂ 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 ਹਾਂ।
ਤੇ ਤੁਸੀਂ ਫਿਰ ਦੇਖਿਓ, ਤੁਸੀਂ ਉਸ ਬਾਰੇ ਤੁਸੀਂ ਜਵਾਬ ਦਿਓ। ਕਹਿੰਦਾ ਵੀਡੀਓ 'ਚ ਤੇ ਰਮਨ ਰਮਨ ਬੜਾ ਕਰਦਾ ਤੇ ਉਵੇਂ ਘਰ ਇਹਨੂੰ ਕੁੱਟਦਾ, ਉਹ ਵੀ ਕੁੱਟਦਾ।
ਉਹ ਵੀ ਇੱਕ ਚੜੇਲ ਆ, ਉਹ ਸਾਡੇ ਪਿੰਡ ਦੀ ਕੋਈ ਚੜੇਲ ਆ, ਠੀਕ ਹੈ?
ਮੈਨੂੰ ਹਾਸਾ ਆ ਗਿਆ ਇਸ ਗੱਲ ਦਾ ਸੁਣ ਕੇ।
ਸਾਡੇ ਪਿੰਡ ਦੀ ਕੋਈ ਚੜੇਲ ਆ, ਉਹ ਉਹ ਚੜੇਲ ਆ ਮੇਨ। ਮੇਰੇ ਵੱਲ ਉਹਦਾ ਫਿਲਮ ਦੀ ਗੱਲ ਕਰ ਰਹੇ ਸੀ ਨਾ ਆਪਾਂ।
ਜਿਹੜੀਆਂ ਕ ਦੂਜਿਆਂ ਦੇ ਘਰਾਂ ਨੂੰ ਪੱਟਦੀਆਂ। ਇਹ ਗੱਲ ਆਪਾਂ ਤੇ ਫਿਲਮ ਨਾਰਮਲ ਦੇਖ ਰਹੇ ਸੀ, ਉਸ ਗੱਲ ਨਾਲ ਗੱਲ ਦੇ ਉੱਤੇ ਇਹ ਗੱਲ ਉੱਠ ਗਈ ਹੈ, ਵਰਨਾ ਅਸੀਂ ਗੱਲ ਕਰਨੀ ਨਹੀਂ ਸੀ ਕਿ ਉਹ ਗੱਲ ਕਰ। ਮੈਨੂੰ ਐ ਸੀ ਕਿ ਆਪਾਂ ਕਿੰਨੀ ਕੁ ਦੇਰ ਤੱਕ ਕਿਸੇ ਬਾਰੇ ਬੋਲੀ ਜਾਵਾਂਗੇ, ਹਨਾ? ਆਪਾਂ ਆਪਣਾ ਮਸਤ ਆ, ਆਪਾਂ ਵਲੋਗ ਬਣਾਈਏ, ਜਿਹੜਾ ਵੇਖਦਾ ਵੇਖੇ, ਨਹੀਂ ਵੇਖਦਾ ਨਾ ਵੇਖੇ, ਉਹ ਆਪਣਾ ਘਰੇ ਜਾਵੇ, ਆਪਣੇ ਘਰੇ ਬੈਠ ਕੇ ਹੋਰ ਕੁਛ ਵੇਖੇ। ਤੇ ਜਿਹੜਾ ਸਾਨੂੰ ਪਿਆਰ ਕਰਦੇ ਨੇ। ਤੇ ਮੈਂ ਨਾ ਰਣਜੀਤ ਨੂੰ ਸਵੇਰੇ ਇੱਕ ਉਹ ਗੱਲ ਹੋਰ ਵੀ ਕਹਿ ਰਹੀ ਸੀ, ਇੱਕ ਗੱਲ ਹੋਰ ਵੀ ਕਹਿ ਰਹੀ ਸੀ ਇਹੀ ਕਿ ਜੇ ਜਿਵੇਂ ਅੱਜ ਕੱਲ੍ਹ ਨਾ ਜਿਹੜੇ ਸਾਨੂੰ ਪਿਆਰ ਕਰਦੇ ਨੇ, ਵੱਡੇ ਬਜ਼ੁਰਗ ਨੇ ਜਾਂ ਭੈਣਾਂ ਨੇ ਜਾਂ ਭਰਾ ਨੇ, ਹਨਾ, ਜਿਹੜੇ ਪਿਆਰ ਕਰਦੇ ਉਹ ਤਾਂ ਕਰਦੇ ਹੀ ਰਹਿਣਗੇ ਸਦਾ।
ਬਾਕੀ ਦੂਜੀ ਗੱਲ ਵੀ ਕਿ
ਮੈਂ ਉਹਨਾਂ ਨੇ ਕਿ ਕੱਲ੍ਹ ਨੂੰ ਸਾਡੇ ਕੋਲੋਂ, ਕਿਉਂਕਿ ਅਸੀਂ ਨਾ ਵਲੋਗ ਦਾ ਰੂ ਦੂਸਰਾ ਰੁੱਖ ਕਰਨ ਲੱਗ ਗਏ ਹਾਂ ਹੁਣ। ਦੂਸਰਾ ਰੁੱਖ ਹੈ ਕਿ ਇੱਕ ਕਹਾਵਤ ਕਹੀ ਗਈ ਹੈ, ਲੁੱਚਾ ਸਭ ਤੋਂ ਉੱਚਾ, ਹਨਾ, ਇਹ ਗੱਲ ਕਹੀ ਗਈ ਹੈ। ਮੈਂ ਕਿਹਾ ਮੈਂ ਵੀ ਥੋੜ੍ਹੇ ਦੇਖਦੇ ਹਾਂ ਕਿ ਦੇਖ ਲਈਏ ਅਸੀਂ ਇਹੋ ਜਿਹੇ ਬਣ ਕੇ ਕਿ ਕਿਆ ਪਤਾ ਆਪਾਂ ਛਾ ਹੀ ਜਾਈਏ ਪੂਰੀ ਤਰ੍ਹਾਂ ਚੰਗੀ ਤਰ੍ਹਾਂ।
ਤੂੰ ਨਾ ਬਣਾ ਲੈਣਾ ਫੋਟੋ, ਵੇਖ ਬੁੱਲ ਵੇਖ ਉਹਦੇ ਕਿਹੜੇ ਕਿਹੜੇ।
ਹਾਂ ਹਾਂ, ਪੂਰੀ ਤਰ੍ਹਾਂ ਛਾ ਜਾਈਏ। ਦਿਖਾਈ ਜੱਪੂ, ਦਿਖਾਈ। ਗੁੱਸਾ ਆ ਗਿਆ? ਗੁੱਸਾ ਨਹੀਂ ਕਰਦਾ ਅੱਜ ਤੇ।
ਤੇ ਬਾਕੀ ਐ ਨਾ, ਪਾਪਾ ਵੀ ਗੱਲ ਇੱਕ ਕਹਿੰਦਾ ਹੁੰਦਾ ਸੀ, ਪਾਪਾ ਕਹਿੰਦਾ ਹੁੰਦਾ ਸੀ ਲੁੱਚਾ ਲੰਡਾ ਚੌਧਰੀ ਗੁੰਡੀ ਰਨ ਪ੍ਰਧਾਨ।
ਇਹ ਗੱਲ ਤੁਸੀਂ ਪਹਿਲੇ ਵੀ ਕਹਿ ਚੁੱਕੇ ਹੋ ਨਾ, ਸਾਡੇ ਉਧਰ ਇਹ ਚੱਲਦੀ ਹੈ, ਲੁੱਚਾ ਸਭ ਤੋਂ ਉੱਚਾ।
ਮੈਂ ਬਹੁਤ ਵਾਰੀ ਕਿਹਾ। ਹੂੰ
ਉਹ ਬਸ ਭਾਸ਼ਾ ਦਾ ਆਪਣੇ ਆਪਣਾ ਫਰਕ ਪੈਂਦਾ ਕਿ ਕਿਹੜਾ ਕਿੱਥੇ ਕਿਵੇਂ ਵਰਡਿੰਗ, ਗੱਲ ਮਤਲਬ ਤੇ ਇੱਕ ਹੀ ਹੁੰਦਾ ਗੱਲ ਦਾ।
ਹੂੰ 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 ਹੂੰ।
ਤੇ ਇਹ ਚੀਜ਼ ਹੈਗੀ ਹੈ। ਬਾਕੀ ਘਰਾਂ ਨੂੰ ਸਜਾ ਆਪਾਂ ਭਰਨ ਵਾਲੀਆਂ ਵੀ ਆ ਜਾਂਦੀ ਹੈ ਤੇ ਘਰਾਂ ਨੂੰ ਖਰਾਬ ਕਰਨ ਵਾਲੀਆਂ ਵੀ ਆ ਜਾਂਦੀ ਹੈ, ਖਤਮ ਵੀ ਹੋ ਜਾਂਦੇ ਨੇ। ਇਹ ਤੇ ਚਲੋ ਇੱਕ ਅਸੀਂ ਫਿਲਮ ਦੀ ਸਟੋਰੀ ਵੇਖ ਰਹੇ ਸੀ, ਸਟੋਰੀ ਕਿਤੇ ਨਾ ਕਿਤੇ ਸ਼ਾਇਦ ਕਿਤੇ ਨਾ ਕਿਤੇ ਇੱਕ ਸੱਚੀ ਬਣਾਈ ਹੋਣੀ ਕਿਸੇ ਘਰ ਦੇ।
ਉਹ ਵੀ ਕੋਈ ਕਿਸੇ ਦਾ ਘਰ ਖਰਾਬ ਨਹੀਂ ਕਰਦਾ ਗਾ, ਉਹ ਵੀ ਆਪਦੇ ਕਰਮਾਂ ਦਾ ਫਲ ਹੁੰਦਾ।
ਖਰਾਬ
ਜੋ ਕਿ ਆਪਾਂ ਕਿਸੇ ਦਾ ਘਰ ਪੱਟਾਂਗੇ, ਆਪਦਾ ਵੀ ਪੱਟਿਆ ਜਾਣਾ ਹੀ ਆ।
ਫਲ ਹੁੰਦਾ। ਹਾਂ, ਸ਼ਾਇਦ ਜਿਹੜੀ ਸ਼ਹਿ ਦੇਣੀ ਹੁੰਦੀ ਨਾ ਕਿਸੇ ਨੂੰ, ਉਹ ਬੜੀ ਕਾ ਖਰਾਬ ਕਰਦੀ ਹੈ। ਤੇ ਰਹੀ ਗੱਲ ਇਹ ਵਲੋਗ ਦੇ ਵਿੱਚ ਤੁਹਾਨੂੰ ਨਿਰੀਆਂ ਸਾਡੀਆਂ ਇਹੋ ਜਿਹੀ ਸਮਝਾਉਣ ਵਾਲੀਆਂ ਜਾਂ ਕੁਛ ਵੀ ਇਹੋ ਜਿਹੀਆਂ ਗੱਲਾਂ ਸ਼ਾਇਦ ਦੇਖਣ ਸੁਣਨ ਨੂੰ ਮਿਲਦੀਆਂ ਹੋਣਗੀਆਂ, ਹਨਾ। ਪਰ ਆਪਾਂ ਜਿਵੇਂ ਦੇ ਆ ਅਸੀਂ ਉਵੇਂ ਦੇ ਹੀ ਸ਼ੋਅ ਕਰਦੇ, ਆਪਾਂ ਕੋਈ ਹਰਕਤਾਂ ਨਹੀਂ ਕਰਦੇ। ਉਹੀ ਚੀਜ਼ ਮੈਂ ਕਹਿ ਰਹੀ ਹਾਂ, ਮੈਂ ਉਹ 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 ਉਹਨਾਂ ਵਰਗਿਆਂ ਸ਼ਾਇਦ ਆਪਾਂ ਅਸੀਂ ਬਣ ਕੇ ਦੇਖੀਏ ਹੁਣ ਥੋੜ੍ਹੇ ਟਾਈਮ ਤੱਕ, ਕਿਆ ਉਹ ਜਿਹੋ ਜਿਹੇ ਅੱਜ ਕੱਲ੍ਹ ਸਾਰੇ ਬਣੀ ਜਾ ਰਹੇ ਨੇ ਜਾਂ ਹੈਗੇ ਨੇ, ਉਹਨਾਂ ਵਰਗਾ ਬਣ ਕੇ ਦੇਖੀਏ, ਕਿਆ ਅਸੀਂ ਵੀ ਇਹੋ ਜਿਹੇ ਉਹਨਾਂ ਵਰਗੇ ਹਿੱਟ ਹੋ ਜਾਂਗੇ ਜਾਂ ਚੜ੍ਹ ਜਾਂਗੇ। ਇਹ ਚੀਜ਼ ਵੇਖਣੀ ਆ ਮੈਂ। ਤੇ ਤੁਸੀਂ ਦੱਸਿਓ ਜ਼ਰੂਰ ਕਿ ਸਾਨੂੰ ਇਹ ਚੀਜ਼ ਸ਼ੋਅ ਕਰੇ ਵਧੀਆ ਸਾਡੇ ਲਈ ਵਧੀਆ ਰਹੇਗੀ ਕਿ ਨਹੀਂ ਰਹੇਗੀ।
ਨਹੀਂ,
ਵੈਸੇ ਵਧੀਆ ਤੇ ਨਹੀਂ ਹੈਗੀ ਹੈ, ਪਰ ਮੈਂ ਵੇਖਣਾ ਚਾਹੁੰਦੀ ਹਾਂ ਕਿ ਵਾਕਈ 'ਚ ਹੀ ਇਹ ਚੀਜ਼ ਦਾ ਫਰਕ ਪੈਂਦਾ ਕਲਯੁੱਗ ਦੇ ਵਿੱਚ। ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਜਿਹੜਾ ਇਹੋ ਜਿਹਾ ਹੈਗਾ ਉਹੀ ਉੱਚਾ ਹੈਗਾ, ਤੇ ਪਰ ਪਰਮਾਤਮਾ ਤੇ ਵੇਖਦਾ ਹੀ ਹੈ ਨਾ।
ਬਾਬੇ ਨੇ ਕੀ ਕਿਹਾ ਸੀਗਾ? ਕਲਯੁਗ ਹਜੇ ਨਿਆਣਾ ਹੈ, ਬੱਚਾ ਹਜੇ ਕਲਯੁਗ, ਕਲਯੁਗ ਨੇ ਜਵਾਨ ਹੋਣਾ, ਤੂੰ ਸੁਣਿਆ ਨਾ ਉਹਦੇ?
ਹੈਂ, ਕਲਯੁੱਗ ਬੱਚਾ ਹੈ, ਜਵਾਨ ਆਣਾ ਬੁਢਾਪਾ ਆਣਾ ਅਜੇ, ਇਹ ਚੀਜ਼ ਅਸੀਂ ਸੁਣੀ ਹੈ ਗੁਰੂ ਬਾਣੀ ਦੇ ਵਿੱਚ।
ਹਾਂ, ਹਜੇ ਤਾਂ ਬੱਚਾ ਹੀ ਆ।
ਕਥਾ ਵਿੱਚ ਸੁਣੀ ਸੀ ਕਿ ਕਲਯੁਗ ਤੇ ਹਜੇ ਬੱਚਾ, ਉਹ ਤੁਸੀਂ ਦੇਖ ਲਓ ਹਜੇ ਕਿੰਨਾ ਕੁਝ ਤਹਿਸ ਨਹਿਸ ਕਰ ਰਿਹਾ, ਕੀ ਕਰ ਰਿਹਾ।
ਬੱਚਾ ਹੋ ਕੇ ਵੀ ਕੀ ਕੁਛ ਕਰ ਰਿਹਾ।
ਇੱਕ ਹਸਬੈਂਡ ਵਾਈਫ ਦੇ ਵਿੱਚ ਇੰਨੀ ਲੜਾਈ ਪਾਉਣ ਨੂੰ ਕਰਦਾ ਹੈ ਨਾ ਕਿ ਰਿਸ਼ਤਾ ਖਤਮ ਹੋ ਜੇ। ਅੱਜ ਕੱਲ੍ਹ ਜਿਵੇਂ ਆਪ ਆਪਾਂ ਆਪਣੇ 'ਤੇ ਹੀ ਲਾ ਲਈਏ, ਢਾਈ ਤਿੰਨ ਸਾਲ ਹੀ ਹੋਏ ਅਜੇ ਵਿਆਹ ਨੂੰ, ਅਤੇ ਇੱਕ ਉਹ ਵੀ ਰਿਸ਼ਤੇ ਸੀ ਜਦੋਂ ਇੰਨੇ ਇੰਨੇ ਸਾਲਾਂ ਤੱਕ ਨਿਭਦੇ ਸੀ ਅਤੇ ਨਿਭ ਵੀ ਜਾਂਦੇ ਸੀ ਅਤੇ ਲੜਾਈ ਝਗੜੇ।
ਢਾਈ ਸਾਲ ਤਿੰਨ ਸਾਲ ਹੋ ਗਏ, ਤਲਾਕ ਤੇ ਗੱਲ ਪਹੁੰਚ ਗਈ।
ਤਲਾਕ ਦੀ ਗੱਲ ਨਹੀਂ ਕਰ ਰਹੀ, ਮਤਲਬ ਕਿ ਕਲਯੁੱਗ ਇੰਨਾ ਆ ਗਿਆ ਨਾ, ਗੁੱਸਾ ਗੁੱਸਾ ਜ਼ਿਆਦਾ ਭਰ ਭਰ ਗਿਆ ਹੈ ਨਾ, ਕ੍ਰੋਧ ਜ਼ਿਆਦਾ ਆਉਣ ਲੱਗ ਜਾਂਦਾ।
ਮੇਰੀ ਮੈਂ ਮੈਂ ਮੇਰੇ ਨਾ ਖੰਘ ਲੱਗੀ ਆ, ਜਿਵੇਂ ਸੋਜ ਪਈ ਹੁੰਦੀ ਆ, ਐ ਹੋਇਆ ਪਿਆਗਾ।
ਸੋਜ ਪਤਾ ਕਿਉਂ ਹੋ ਰਹੀ ਮੋਟੇ ਤੁਹਾਨੂੰ? ਤੇ ਤੁਸੀਂ ਇੱਕ ਤੇ ਜਿਵੇਂ ਹੁਣ ਸਰੀਰ ਪੱਖੋਂ ਇਹ ਹੈ ਕਿ ਬੰਦਾ ਚੱਲ ਨਹੀਂ ਪਾਉਂਦਾ ਹੈ ਨਾ, ਉਹ ਜਕੜਿਆ ਜਕੜਿਆ ਜਿਹੜੀਆਂ ਆਂਤੜਾਂ ਹੈ ਨਾ, ਆਂਤੜਾਂ ਸਾਡੀਆਂ ਪੀੜ ਹੁੰਦੀਆਂ, ਆਂਤੜਾਂ ਇਕੱਠੀਆਂ ਹੋਈਆਂ ਹੁੰਦੀਆਂ,
ਮੈਂ ਮੈਂ ਹੱਸ ਵੀ ਨਹੀਂ ਹੱਸ ਵੀ ਨਹੀਂ ਸਕਦਾ ਕਿਉਂਕਿ ਖਿੱਚ ਪੈਂਦੀ ਇੱਥੇ ਮੈਨੂੰ।
ਖਿੱਚ ਪੈਂਦੀ ਹੈ। ਹਾਂ, ਉਸੇ ਕਰਕੇ ਨਾ।
ਉਹ ਤੁਹਾਡੀਆਂ ਦੁਆਵਾਂ ਸਦਕਾ ਮੈਨੂੰ ਲੱਗਦਾ ਵੀ ਦਵਾਈ ਲੱਗ ਗਈ ਆ।
ਹੋਰ
ਮੈਨੂੰ ਵੈਸੇ ਫਰਕ ਆ ਖੰਘ ਦੇ ਨਾਲ, ਮੇਰਾ ਆਹ ਚੀਜ਼ ਸੋਜ ਜੀ ਪਈ ਪਈ ਆ। ਉਹ ਮੈਂ ਤੰਦਰੁਸਤ ਆ ਤੁਹਾਡੀਆਂ ਦੁਆਵਾਂ ਦੇ ਸਦਕਾ, ਠੀਕ ਹੈ, ਕਿਉਂਕਿ ਦਵਾਵਾਂ ਬਹੁਤ ਵੱਡੀ ਚੀਜ਼ ਹੁੰਦੀਆਂ ਹਨਾ। ਜਿੱਥੇ ਦਵਾਈ ਨਹੀਂ ਕੰਮ ਕਰਦੀ, ਉੱਥੇ ਦਵਾ ਕੰਮ ਕਰਦੀ ਆ।
ਤਾਂ ਹੀ ਤੇ ਪਰਮਾਤਮਾ ਰੱਬ ਡਾਕਟਰ ਵੀ ਇਹੀ ਗੱਲ ਕਹਿੰਦਾ, ਦਵਾ ਦੀ ਜਗ੍ਹਾ ਦੁਆ ਕਰੋ।
ਤੁਹਾਡਾ ਸਾਰਿਆਂ ਦਾ, ਵੱਡਿਆਂ ਛੋਟਿਆਂ ਦਾ ਹਨਾ, ਸਾਡੇ ਸਾਡੇ ਨਾਲ ਪਿਆਰ ਆ, ਇਦਾਂ ਹੀ ਮੈਂ ਤਾਂ ਕਹਿੰਦਾ ਬਣਿਆ ਰਹੇ, ਠੀਕ ਹੈ। ਤੇ ਦਵਾ ਦਵਾਈ ਦੀ ਲੋੜ ਹੀ ਨਾ ਪਵੇ, ਦਵਾਈ ਕੰਮ ਕਰੇ ਸਾਰਿਆਂ ਨੂੰ। ਸਾਡੀ ਵੀ ਇਹੀ ਦਵਾ ਹੈ, ਤੁਸੀਂ ਤੰਦਰੁਸਤ ਰਹੋ ਸਾਰੇ, ਆਪਣੇ ਆਪਣੇ ਘਰੇ ਖੁਸ਼ ਰਹੋ, ਆਬਾਦ ਰਹੋ, ਠੀਕ ਹੈ। ਤੇ ਬਾਕੀ ਕਿਸੇ ਦੀ ਟੈਨਸ਼ਨ ਨਾ ਅਸੀਂ ਲਈਏ ਨਾ ਤੁਸੀਂ ਲਓ, ਠੀਕ ਹੈ। ਆਪਦੇ ਚ ਮਸਤ ਰਹੋ ਬਸ, ਜੋ ਚੰਗਾ ਲੱਗਦਾ ਉਹ ਕਰੋ।
ਤੇ ਇੱਧਰ ਸਾਡਾ ਜੱਪੂ ਫੇਰ ਖਲਾਰਾ ਪਾ ਰਿਹਾ ਕਿਉਂਕਿ ਮੈਂ ਸਫਾਈ
ਜੱਪੂ ਨੂੰ ਜੋ ਚੰਗਾ ਲੱਗਦਾ ਉਹ ਕਰ ਰਿਹਾ।
ਨਾ ਪੁੱਤ ਉਹਨਾਂ ਦੇ ਮੈਨੂੰ ਮਾਰਨ ਆਈ ਹੈ। ਜੱਪੂ ਕੁੱਟ ਕਿਵੇਂ ਪੈਂਦੀ ਹੈ, ਕੁੱਟ ਕਿਵੇਂ ਪੈਂਦੀ ਹੈ? ਹੁਣ ਆਪਣੇ ਨਾ ਮਾਰ ਲਈ ਪੁੱਤ, ਵੱਜ ਜੇਗਾ ਆਪਣੇ ਉਹਦੇ ਨਾਲ।
ਆ ਵਾਜੂ ਪੁੱਤ ਤੇਰੇ ਹੱਥ ਨਾਲ
ਉੱਥੇ ਵਜਾਓ, ਪਿਆਨੋ ਵਜਾਓ ਇਹਦੇ ਨਾਲ
ਥੱਪੜ ਕਿਵੇਂ ਪੈਂਦੇ ਹੁੰਦੇ ਆ? ਥੱਪੜ ਕਿਵੇਂ ਐ ਪੈਂਦੇ ਹੁੰਦੇ ਆ?
ਉੱਥੇ ਉੱਥੇ।
ਐ ਐ ਥੱਪੜ ਪੈਂਦੇ ਨਾ। ਹਾਂ,
ਰਾਤ ਅਸੀਂ ਨਾ ਕਲੱਚਰ ਜਿਹੜੇ ਅਸੀਂ ਲੈ ਕੇ ਆਏ ਸੀ, ਅਸੀਂ ਉਹਦੀ ਦੁਕਾਨ ਖੋਲ ਕੇ ਬੈਠੇ ਹੋਏ ਸੀ। ਜਪਨੂਰ ਨਾ ਛੱਡੀ ਨਾ ਦੁਕਾਨ ਉੱਤੇ ਆਪਣਾ ਕਲੱਚਰ, ਤੇ ਫਿਰ ਮਾਰਨਿੰਗ ਹੋ ਗਈ, ਗੁੱਡ ਮਾਰਨਿੰਗ ਹੋ ਗਈ ਜੱਪੂ ਦੀ। ਚਲੋ ਬਾਹਰ ਚੱਲੀਏ, ਆ ਜਾਓ ਹੁਣ ਬਾਹਰ।
ਮੈਂ ਤੁਹਾਡੇ ਵਾਲੀ ਫਿਲਮ ਵੇਖ ਲਾਂ।
ਹਾਏ ਦੇਖੋ ਕੀ ਕਹਿ ਰਹੇ, ਕਹਿੰਦੇ ਤੁਹਾਡੇ ਵਾਲੀ ਮਤਲਬ ਚੁੜੇਲ ਗਿਆ ਹਨਾ।
ਨਹੀਂ ਨਹੀਂ, ਓਏ ਓਏ ਬਾਹ ਮਰੋੜੀ ਕਿਹੜਾ,
ਨਹੀਂ ਕਹਿ ਰਹੇ ਹੋ ਤੁਹਾਡੇ ਵਾਲੀ ਦਾ ਕੀ ਮਤਲਬ ਹੈਗਾ? ਨਹੀਂ ਚੁੜੇਲ ਜੋ ਔਰਤਾਂ ਚੁੜੇਲ ਹੁੰਦੀਆਂ, ਚੁੜੇਲ ਫਿਰ ਘਰ ਬਾਰ ਵੀ ਕਿੰਨਾ ਸਜਾ ਦਿੰਦੀ ਹੈ, ਬਣਾ ਦਿੰਦੀ ਹੈ।
ਮੈਂ ਤਾਂ ਕੋਈ ਨਹੀਂ ਕਹਿੰਦਾ। ਬੁੜੀਆਂ ਵਾਲੀ, ਔਰਤਾਂ ਵਾਲੀ, ਇਹਦੇ ਵਿੱਚ ਸਮਝਾਇਆ ਗਿਆਗਾ।
ਕੀ ਜਿਹੜੇ ਉਹ ਬੰਦੇ ਆਪਣੀ ਜਨਾਨੀਆਂ ਨੂੰ ਚੁੜੇਲ ਔਰ ਇਹ ਚੀਜ਼ ਦਾ ਉਹ ਦਿੰਦੇ ਨੇ ਨਾ, ਉਹ 'ਚ ਉਹੀ।
ਉਹ ਕਹਿੰਦੀ ਉਹ ਉਹ ਇਹ ਵੀ ਕੋਈ ਰੀਜਨ ਆ ਫਿਲਮ ਬਣਾਉਣ ਦਾ, ਹੋਰ ਜਨਾਨੀਆਂ ਨੂੰ ਚੜੇਲ ਥੋੜੋ ਕਿਹਾ ਗਿਆ ਉਹਦੇ ਚ।
ਹਾਂ,
ਇਹ ਵੀ ਸਮਝਾਇਆ ਗਿਆ ਦੁਨੀਆਦਾਰੀ ਦੁਨੀਆਦਾਰੀ ਨੂੰ ਸਮਝਾਇਆ ਗਿਆ ਗਾ, ਠੀਕ ਹੈ।
ਜਿਹੜੇ ਇੱਜ਼ਤ ਨਹੀਂ ਕਰਦੇ, ਇੱਜ਼ਤ ਮਾਨ ਇੱਜ਼ਤ ਨਹੀਂ ਕਰਦੇ ਆਪਣੀ ਦੁਨੀਆ।
ਅੱਜ ਤੱਕ ਅੱਜ ਕੱਲ੍ਹ ਨਾ ਜ਼ਮਾਨਾ ਇਹ ਆ, ਵੱਡੇ ਤੋਂ ਲੈ ਕੇ ਛੋਟੇ ਤੱਕ ਇੱਜ਼ਤ ਕਰੋ ਤੇ ਕਰਾਓ,
ਹਾਂ, ਬਰਾਬਰ ਚਾਹੀਦੀ ਅੱਜ ਕੱਲ੍ਹ ਇੱਜ਼ਤ, ਬਰਾਬਰ।
ਇਹ ਗੱਲ ਆ ਹਨਾ। ਓਕੇ, ਬਰਾਬਰ।
ਜੀ ਕਹੋ ਤੇ ਜੀ ਕਹਾਓ, ਨਹੀਂ ਤੇ ਨਹੀਂ ਤੇ ਕੀ ਕਹਿੰਦੇ ਨੇ, ਟੱਠੇ ਖੂਹ 'ਚ ਜਾਓ ਬਸ।
ਜੱਪੂ ਜੀ ਸਤਿ ਸ੍ਰੀ ਅਕਾਲ। ਹੂੰ।